युद्ध नशे विरुद्ध मुहिम तहत मान सरकार डीजीपी पंजाब दे के सखत निर्देशों से चलाए जा रहे अभियान अनुसार एसएसपी होशियारपुर दी की रहनमाई हेठ अज पिंड सिहाला परमजीत कौर उर्फ राणी दी प्रापरती की कई फरीस डीएसपी चब्बेवाल पलविंदर सिंह ने जानकारी देंदे दसाया कि परमजीत कौर ते पहला भी पांच मुकदमे दर्ज दरजन ते दस साल दी सजा ते एक लाख जुर्माना हो चुका है नशा वेच के बनाई गई चौवी लाख पजार दी प्रापरती की फरीस ਬਾਕੀਆਂ ਨੂੰ ਵੀ ਸਖਤ ਚੇਤਾਵਨੀ ਦਿੰਦੇ ਕਿਹਾ ਕਿ ਜਾਂ ਨਸ਼ਾ ਵੇਚਣਾ ਛੱਡ ਦਿਓ ਜਾਂ ਪੰਜਾਬ ਛੱਡ ਦਿਓ ਨਹੀਂ ਤਾਂ ਇਹਦਾ ਹੀ ਸਖਤ ਕਾਰਵਾਈ ਹੁੰਦੀ ਰਹੇਗੀ ਇਸ ਮੌਕੇ ਐਸਐਚਓ ਚੱਬੇਵਾਲ ਹਰੀਸ਼ ਕੁਮਾਰ ਅਤੇ ਪਿੰਡ ਦੇ ਪੰਜਵੀਂ ਮੌਜੂਦ ਸਨ ਮਾਨਯੋਗ ਸੀਐਮ ਸਾਹਿਬ ਪੰਜਾਬ ਅਤੇ ਮਾਨਯੋਗ ਡੀਜੀਪੀ ਸਾਹਿਬ ਪੰਜਾਬ ਵੱਲੋਂ ਜਿਹੜੀ ਯੁੱਧ ਨਸ਼ਾ ਵਿਰੁੱਧ ਮੁਹਿੰਮ ਛੜੀ ਆ ਉਸ ਦੇ ਲੜੀ ਦੇ ਤਹਿਤ ਸਾਡੇ ਐਸਐਸਪੀ ਸਾਹਿਬ ਹਸ਼ਾਰਪੁਰ ਵੱਲੋਂ ਜਿਹੜੀਆਂ ਸਾਨੂੰ ਹਦਾਇਤਾਂ ਕੀਤੀਆਂ ਗਈਆਂ ਉਸ ਦੇ ਲੜੀ ਦੇ ਤਹਿਤ ਇੱਕ ਪਰਮਜੀਤ ਕੌਰ ਉਰਫ ਰਾਣੀ ਜੋ ਸਰ ਹਾਲਾ ਕਣਾ ਦੀ ਰਹਿਣ ਵਾਲੀ ਹੈ ਉਹਦੇ ਘਰ ਦੇ ਵਿੱਚ ਅਸੀਂ ਆਏ ਸੀਗੇ ਇਹਦੇ ਖਿਲਾਫ ਪੰਜ ਮੁਕਦਮੇ ਨਸ਼ੇ ਦੇ ਦਰਜ ਹੈਗੇ ਆ ਜਿਹਦੇ ਵਿੱਚ ਇਹਨੂੰ 10 ਸਾਲ ਦੀ ਸਜ਼ਾ ਤੇ 1 ਲੱਖ ਰੁਪਏ ਜੁਰਮਾਨਾ ਹੋਇਆ ਆ ਤੇ ਇਹ ਇਸ ਵਕਤ ਜਿਹੜੀ ਹੈਗੀ ਜੇਲ੍ਹ ਦੇ ਵਿੱਚ ਹੈਗੀ ਆ ਇਹਨੇ ਨਸ਼ਾ ਵੇਚ ਕੇ ਜਿਹੜੀ ਆਪਣੀ ਇਲੀਗਲ ਪ੍ਰਾਪਰਟੀ ਬਣਾਈ ਸੀਗੀ ਉਹ ਅਸੀਂ ਕੰਪੀਟੈਂਟ ਅਥਾਰਟੀ ਨੂੰ ਫ੍ਰੀਜ਼ ਕਰਨ ਵਾਸਤੇ ਭੇਜਿਆ ਸੀਗਾ ਜੋ ਕੰਪਿਊਟਰ ਅਥਾਰਟੀ ਦਿੱਲੀ ਵੱਲੋਂ ਸਾਨੂੰ ਫ੍ਰੀਜ਼ਿੰਗ ਦੇ ਆਰਡਰ ਆ ਚੁੱਕੇ ਆ ਜੋ ਅਸੀਂ ਇਹਦੇ ਘਰ ਦੇ ਵਿੱਚ ਪਕਾਏ ਆ ਇਹਦੇ ਘਰ ਦੀ ਵੈਲਿਊ ਜਿਹੜੀ ਹੈਗੀ ਆ 24 ਲੱਖ 5000 ਰੁਪਏ ਜਿਹੜੀ ਲਾਈ ਗਈ ਹੈਗੀ ਆ ਤੇ ਅਸੀਂ ਉਸੇ ਲਿਵੀ ਦੇ ਤਹਿਤ ਹੋਰ ਵੀ ਜਿਹੜੇ ਹੈਗੇ ਆ ਕਈ ਵਿਅਕਤੀਆਂ ਦੇ ਖਿਲਾਫ ਫ੍ਰੀਜ਼ਿੰਗ ਦੇ ਆਰਡਰ ਜਿਹੜੇ ਹੈਗੇ ਆ ਇਹ ਕੇਸ ਤਿਆਰ ਕਰਕੇ ਭੇਜੇ ਆ ਤੇ ਉਹ ਵੀ ਜਲਦੀ ਜਿਹੜੇ ਹੈਗੇ ਆ ਉਹ ਸਾਨੂੰ ਰੀਸੀਵ ਹੋਣਗੇ ਤੇ ਅਸੀਂ ਇਸੇ ਲਿਵੀ ਦੇ ਤਹਿਤ ਸਾਰੇ ਹੀ ਜਿਹੜੇ ਨਸ਼ਾ ਵੇਚਣ ਵਾਲੇ ਆ ਉਹਨਾਂ ਨੂੰ ਸਖਤ ਅਦਾਦ ਕਰਦੇ ਆ ਕਿ ਜਿਹੜਾ ਵੀ ਕੋਈ ਨਸ਼ਾ ਵੇਚੂਗਾ ਉਹਦੀ ਜਿਹੜੀ ਹੈਗੀ ਇਲੀਗਲ ਪ੍ਰੋਪਰਟੀ ਜਾਂ ਉਹਦੇ ਬੈਂਕ ਅਕਾਊਂਟਸ ਜੋ ਵੀ ਉਹਦੇ ਇਲੀਗਲ ਬਣਾਇਆ ਹੋਇਆ ਆ ਪੈਸੇ ਜਮਾ ਕੀਤੇ ਆ ਉਹ ਅਸੀਂ ਫ੍ਰੀਜ਼ ਕਰਾਵਾਂਗੇ ਤੇ ਇਦਾਂ ਹੀ ਕਰਉਂਦੇ ਰਹਿਾਂਗੇ ਅਜੀ ਬੇ ਜੀ ਕੀ ਨਾਮ ਜੀ ਕਰਨਜੀਤ ਕੌਰ ਅਜੀ ਕੀ ਕਾਰਵਾਈ ਹੋਈ ਹੈ ਜੀ ਇਹ ਜੀ ਨਸ਼ਾ ਵਿਰੁੱਧ ਨਸ਼ਾ ਖਤਮ ਕਰਵਾਈ ਹੋਈ ਆ ਜੋ ਵੀ ਸਰਕਾਰ ਕਰਦੀ ਆ ਵਧੀਆ ਕਰਦੀ ਆ ਨਸ਼ਾ ਤਮ ਮੰਦੇ ਨੂੰ ਪ੍ਰਾਪਰਟੀ ਸੀਜ਼ ਹੋ ਰਹੀ ਹੈ। ਬਰਾਬਰ ਪ੍ਰਾਪਰਟੀ ਸੀਲ ਹੋ ਰਹੀ ਆ। ਵਧੀਆ ਗਾਹਾਂ ਅਗਰੇ ਲੋ ਪਤਾ ਲੱਗੇ ਦੇ ਨਸ਼ੇ ਤੋਂ ਬਚਣਾ। ਬਾਕੀਆਂ ਨੂੰ ਕੀ ਗਾਣਾ ਚਾਹੁੰਦੇ ਤੁਸੀਂ? ਬਸ ਬਸ ਇਹੀ ਆ। ਇਹੀ ਸਰਕਾਰ ਕਹਦੇ ਜੀ ਆਪਾਂ ਸਰਕਾਰ ਦੇ ਨਾਲ ਇਕ ਨਹੀਂ ਆ ਜੀ। ਸਰਕਾਰ ਵੱਲੋਂ ਡਰਾਇਸੀ ਪ੍ਰਾਪਰਟੀ ਸੀਜ਼ ਕਰਦੇ। ਅਸੀਂ ਇਸ ਗੱਲ ਨਾਲ ਇਕ ਨਹੀਂ ਆ ਕਿ ਹਾਂ ਵੀ ਪ੍ਰਾਪਰਟੀ ਸੀਜ਼ ਹੋ ਰਹੀ ਆ ਕਿਉਂਕਿ ਇਹਨਾਂ ਨੇ ਨਸ਼ਾ ਵੇਚਿਆ ਸੀ ਤੇ ਆਪਾਂ ਹੀ ਭੁਗਤ ਰਹੇ ਆ। ਜੋ ਸਰਕਾਰ ਕਰੂਗੀ ਵਧੀਆ ਜੀ ਸਰਕਾਰ ਦੇ ਨਾਲ ਹਮੇਸ਼ਾ ਖੜੇ ਆ ਜੀ। ਮੋਢੇ ਦੇ ਨਾਲ ਮੋਢਾ ਲਾ ਕੇ

ਕਰਾਂ ਦੇ ਭਾਂਡੇ ਤੱਕ ਵੇਚਣੇ ਜਾ ਚੁੱਕੇ ਆ ਨੌਜਵਾਨ ਜੀ ਇਸ ਤਰ੍ਹਾਂ ਇਹ ਕਹਿੰਦੇ ਆਪਣੇ ਘਰਾਂ ਦੀ ਹਾਲਾਤ ਦੇਖ ਕੇ ਵੀ ਹੱਲੇ ਵੀ ਸੁਧਰ ਸਕਦੇ ਤੇ ਸੁਧਰ ਜਾਣ ਜੀ ਇਹੀ ਆਪਣੀ ਪੀਸ